ਗੋਬਿੰਦਗੜ੍ਹ ਦੇ ਵਿੱਚ ਪੀਲਾ ਪ- ਅ, ਪੰਜਾ ਚੱਲਿਆ ਔਰ ਬੰਦ ਕੀਤਾ ਗਿਆ ਔਰ ਪੀਲਾ ਪੰਜਾ ਚੱਲਿਆ, ਇਸੇ ਕਰਕੇ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਪੁਲਿਸ ਕਿਸ ਤਰੀਕੇ ਦੇ ਦੇਖਦੇ ਹੋ ਜੀ ਕਾਰਵਾਈ ਇਹ?
ਦੇਖੋ ਜੀ, ਬਿਲਕੁਲ ਆਪਾਂ ਇੱਕ ਤਿੰਨ ਸੌ ਸੱਠ ਡਿਗਰੀ ਅਪਰੋਚ ਦੇ ਨਾਲ ਤੇ ਬੜਾ ਇੱਕ ਸਟਰੋਂਗਲੀ ਨਸ਼ਿਆਂ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਨੇ। ਉਹਦੇ ਵਿੱਚ ਹੀ ਅ, ਜਿਹੜੇ ਨਸ਼ਾ ਤਸਕਰ ਸੀਗੇ, ਜਿੱਥੇ ਵੀ ਜੇ ਅਗਰ ਉਹਨਾਂ ਨੇ ਕੋਈ ਇਲੀਗਲ ਪ੍ਰਾਪਰਟੀ, ਜਿਹੜੇ ਕਿ ਆਪਣੇ ਅ, ਜਿਹੜਾ ਅ, ਪੰਜਾਬ ਜਿਹੜੀ ਸਿਵਲ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਸਾਨੂੰ ਇਤਲਾ ਆਉਂਦੀ ਹੈ ਜਾਂ ਫੋਰਸ ਸਾਨੂੰ ਡਿਮਾਂਡ ਹੁੰਦੀ ਹੈ, ਕਿਉਂਕਿ ਕੋਈ ਪ੍ਰਾਪਰਟੀ ਇਨਕਰੋਚਮੈਂਟ ਹੈ ਜਾਂ ਇਲੀਗਲੀ ਕੰਸਟਰਕਟਡ ਹੈ ਔਰ ਉਹ ਵਿਅਕਤੀ ਨਸ਼ੇ ਦਾ ਵੀ ਆਦੀ ਹਨ, ਜ- ਨਸ਼ਾ ਵੇਚਣ ਦਾ, ਜਿਹੜਾ ਕਿ ਇਸ ਕੇਸ ਦੇ ਵਿੱਚ ਸੀਗਾ, ਤੇ ਅੱਗੇ ਵੀ ਇਸ ਤਰੀਕੇ ਦੀ ਜਿਹੜੀ ਹੈ ਉਹ ਕਾਰਵਾਈ।
ਸਰ, ਆਮ ਆਮ ਤੌਰ ਤੇ ਕਾਰਵਾਈ ਹੁੰਦੀ ਹੈ, ਪੁਲਿਸ ਸਰ ਅ, ਪ੍ਰਸ਼ਾਸਨ ਮੁਰਦਾਬਾਦ ਦੇ ਨਾਅਰੇ, ਅੱਜ ਪਰ ਤੁਹਾਡੀ ਜਿੰਦਾਬਾਦ ਦੇ ਨਾਅਰੇ ਵੀ ਲੱਗ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਰਹਿਣ, ਜਿਸ ਤਰੀਕੇ ਨਾਲ ਆਮ ਲੋਕਾਂ ਵੱਲੋਂ ਤੁਹਾਨੂੰ ਅੱਜ ਇੱਥੇ ਸਹਿਯੋਗ ਦਿੱਤਾ ਜਾ ਰਿਹਾ, ਸ਼ਲਾਘਾ ਕੀਤੀ ਜਾ ਰਹੀ ਹੈ ਕਾਰਵਾਈ ਦੀ?
ਇਹ ਸਾਰੀ ਜੀ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਹੈ, ਲੋਕਾਂ ਦੇ ਕੋਆਪਰੇਸ਼ਨ ਦੇ ਨਾਲ ਹੈ। ਤੇ ਪੰਜਾਬ ਦੇ ਵਿੱਚ ਇਹ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ, ਇਹ ਕੋਈ ਇੱਕ ਏਜੰਸੀ ਦੀ ਇੱਕ ਏਜੰਸੀ ਤੇ ਐਫਰਟਸ ਦੇ ਨਾਲ ਹੱਲ ਨਹੀਂ ਹੋਣਾ। ਇਹ ਸਾਰੀ ਏਜੰਸੀਜ਼ ਨੇ ਔਰ ਸਭ ਤੋਂ ਜ਼ਿਆਦਾ ਸਾਡੇ ਜਿਹੜੀ ਜਨਤਾ ਨੇ, ਸਾਡੇ ਜਿਹੜੇ ਲੋਕੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਆਪਾਂ ਇਹਨੂੰ ਨਜਿੱਠਣਾ ਹੈ। ਤੇ ਅੱਜ ਆ ਜਿਹੜੇ ਹੈਗੇ ਆਪਾਂ ਉਸੀ ਅੱਜ ਕੜੀ ਦੇ ਵਿੱਚ ਅ, ਜਿਹੜੀ ਸਿਵਲ ਪ੍ਰਸ਼ਾਸਨ ਵੱਲੋਂ ਇਹ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਗਈ ਸੀਗੀ, ਤੇ ਅੱਗੇ ਕਿਉਂਕਿ ਜਦੋਂ ਪਤਾ ਲੱਗਿਆ ਇਹ ਨਸ਼ੇ ਵੇ- ਅ, ਵੇਚਣ ਦੇ ਵੀ ਆਦੀ ਸਨ, ਤੇ ਅ, ਪੁਲਿਸ ਦੇ ਸਹਿਯੋਗ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅ, ਇੱਥੇ ਡਿਮੋਲੀਸ਼ਨ ਦੀ ਐਕਸਰਸਾਈਜ਼।
ਸਰ, ਸੁਲੋਚਨਾ ਦੇਵੀ ਇੱਕ ਇੱਕ ਦਾਅਵਾ ਕਰਦੀ ਹੈ ਕਿ ਅਕਿਊਜ਼ਡ ਨੇ ਜਿਹੜੇ ਕਿ ਇਹ ਪੂਰੀ ਕਲੋਨੀ ਨਸ਼ਾ ਵੇਚਦੀ ਹੈ, ਕਿ ਆਉਣ ਵਾਲੇ ਦਿਨਾਂ ਵਿੱਚ ਉਹ ਸਾਰੀਆਂ ਫੈਮਿਲੀ ਨੂੰ ਆਇਡੈਂਟੀਫਾਈ ਕੀਤਾ ਜਾਵੇਗਾ ਜੀ?
ਮੇਰੇ ਇਹ ਸਾਰਿਆਂ ਨੂੰ ਸਖਤ ਚੇਤਾਵਨੀ ਹੈ ਜੀ, ਇਹ ਪਹਿਲੀ ਅ, ਅ, ਜਿਹੜੀ ਹੈਗੀ ਆ ਨਹੀਂ ਹੈ, ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਅ, ਜਾਰੀ ਰਹੂਗੀ। ਤੇ ਆਪਾਂ ਭਵਿੱਖ ਦੇ ਵਿੱਚ ਜਿਹੜੇ ਵੀ ਪ੍ਰਾਪਰਟੀ ਕੋਈ ਇਲੀਗਲੀ ਕੰਸਟਰਕਟਡ ਹੈ, ਜਿਹੜਾ ਸਿਵਲ ਪ੍ਰਸ਼ਾਸਨ ਉਹਨੂੰ ਫਾਈਂਡ ਆਊਟ ਕਰਦਾ ਹੈ, ਉਹ ਪ੍ਰੋਪਰ ਪ੍ਰੋਸੀਜਰ ਦੇ ਨਾਲ ਤੇ ਪ੍ਰੋਪਰ ਲਾਅ ਫੋਲੋ ਕਰਦੇ ਆਪਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤਾਂ ਇੱਕ ਪਾਸੇ ਕਾਰਵਾਈ ਹੈ ਔਰ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੀ ਸ਼ਲਾਘਾ ਵੀ ਹੋ ਰਹੀ ਹੈ। ਆਮ ਲੋਕ ਇੱਥੇ ਸ਼ਲਾਘਾ ਕਰ ਰਹੇ ਨੇ ਕਿ ਅਜਿਹੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ। ਜਿੰਦਾਬਾਦ ਦੇ ਨਾਅਰੇ ਜਿਹੜੇ ਲੱਗੇ ਨੇ, ਕਿਸ ਤਰੀਕੇ ਦੀ ਦੇਖਦੇ ਹੋ ਕਾਰਵਾਈ ਜਿਹੜੀ ਇਹ ਅ, ਕਾਰਵਾਈ ਹੋਈ ਹੈ? ਕਿਵੇਂ ਦੇਖਦੇ ਹੋ ਕਾਰਵਾਈ ਜਿਹੜੀ ਇਸ ਪੁਲਿਸ ਵੱਲੋਂ ਕੀਤੀ ਗਈ ਹੈ?
ਇਹ ਜਿੰਨਾ ਵੀ ਨਸ਼ਾ ਹੈ ਜੀ ਮੰਡੀ ਗੋਬਿੰਦਗੜ੍ਹ ਦੇ ਵਿੱਚੋਂ, ਇਹ ਬਿਲਕੁਲ ਖਤਮ ਹੋ ਜਾਣਾ ਚਾਹੀਦਾ ਹੈ। ਅਸੀਂ ਤਾਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਪੰਜਾਬ ਪੁਲਿਸ ਦਾ, ਨਾਲੇ ਜਿਹੜਾ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦਾ, ਕਿ ਜਿਹੜੇ ਸਾਡੇ ਦੇ ਬੱਚੇ ਨਸ਼ਿਆਂ ਤੇ ਲੱਗੇ ਹੋਏ ਨੇ, ਕਿ ਇਹ ਨਸ਼ਾ ਜਾਂ ਖਤਮ ਹੋ ਜਾਏਗਾ, ਬੱਚੇ ਵੀ ਸਾਡੇ ਸਹੀ ਸਟੈਂਡ ਤੇ ਆ ਜਾਣਗੇ।
ਕਿਵੇਂ ਦੇਖਦੇ ਹੋ ਕਾਰਵਾਈ ਅੱਜ ਦੀ ਜੀ?
ਬਹੁਤ ਘੈਂਟ ਜੀ, ਯੈਸ ਹੋ ਰਹੀ ਹੈ ਇਹ।
ਬਹੁਤ ਵਧੀਆ ਜੀ, ਵਧੀਆ। ਜੋ ਲੁੱਟ ਖੋਹਾਂ ਹੋ ਰਹੀਆਂ, ਨਸ਼ੇ ਨੇ, ਜਿਹੜੇ ਨਸ਼ੇੜੀ ਨੇ ਲੁੱਟ ਖੋਹਾਂ ਕਰਦੇ ਰਾਤਾਂ ਨੂੰ। ਕੋਈ ਰਾਤ ਨੂੰ ਜਾਣ ਦਾ ਕਿਸੇ ਧੀ ਭੈਣ, ਕੋਈ ਇਕੱਲਾ ਆਮ ਬੰਦਾ ਜਾ ਨਹੀਂ ਸਕਦਾ। ਰਾਤ ਨੂੰ ਲੁੱਟ ਖੋਹਾਂ ਬਹੁਤ ਹੁੰਦੀਆਂ, ਦਿਨ ਦੇ ਵਿੱਚ ਨਸ਼ੇ ਵਿਕਦੇ ਨੇ। ਬਹੁਤ ਵਧੀਆ ਕਰ ਰਹੇ ਆ, ਜੋ ਵੀ ਕਰ ਰਹੇ ਆ ਸਰਕਾਰ ਬਹੁਤ ਵਧੀਆ ਕਰ ਰਹੀ ਆ।
ਅੱਜ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਕਰ ਰਹੀ ਹੈ ਜੀ, ਐਵੇਂ ਹੀ ਹੋਣਾ ਚਾਹੀਦਾ।
ਨਹੀਂ, ਇੱਥੇ ਅ, ਸਥਾਨਕ ਨਿਵਾਸੀ ਹੋ ਫ- ਅ, ਅ, ਇੱਥੋਂ ਦੇ ਜੀ?
ਹਾਂਜੀ ਹਾਂਜੀ, ਮੈਂ ਕਮੇਟੀ ਦੇ ਵਿੱਚ ਹੀ ਕੰਮ ਕਰਦਾ ਹਾਂ। ਮੇਰਾ ਖੁਦ ਦਾ ਫੋਨ ਡਿਊਟੀ ਦੇ ਵਿੱਚ, ਮੇਰਾ ਗੱਡੀ ਦੇ ਵਿੱਚ ਫੋਨ ਪਿਆ ਸੀਗਾ, ਨਸ਼ੇੜੀ ਖੋਹ ਕੇ ਭੱਜ ਗਿਆ।
ਤਾਂ ਅੱਜ ਦੀ ਕਾਰਵਾਈ ਨੂੰ ਲੈ ਕੇ ਬਹੁਤ ਅ, ਸ਼ਲਾਘਾ ਕਿ ਕਿਵੇਂ ਦੇਖਦੇ ਹੋ ਜੀ ਅੱਜ ਦੀ ਕਾਰਵਾਈ ਮੰਡੀ ਗੋਬਿੰਦਗੜ੍ਹ ਦੀ?
ਬਹੁਤ ਬਹੁਤ ਜ਼ਿਆਦਾ ਖੁਸ਼ ਹੈ ਜੀ। ਅਸੀਂ ਤਾਂ ਖੁਦ ਚਾਹੁੰਦੇ ਸੀ ਕਿ ਇਹ ਕੰਮ ਪ- ਬਹੁਤ ਪਹਿਲਾਂ ਹੋਣਾ ਚਾਹੀਦਾ ਹੈ, ਬਟ ਹੁਣ ਹੋ ਰਿਹਾ ਪਿਆ। ਅਸੀਂ ਆਪਣੇ ਐਸਐਚਓ ਸਾਹਿਬ ਨੂੰ ਬਹੁਤ ਤਹਿ ਦਿਲੋਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਆ ਜੀ ਵੀ ਉਹ ਉਹਨਾਂ ਨੇ ਕੁਝ ਸੋਚਿਆ ਇਹੋ ਜਿਹੇ ਕੰਮਾਂ ਬਾਰੇ, ਬਹੁਤ ਅੱਗ- ਅੱਗੇ ਹੋਏ।
ਬਹੁਤ ਵਧੀਆ ਕੰਮ ਕਰ ਰਹੇ ਆ ਵੀਰ ਜੀ, ਦੁਨੀਆ ਦੇ ਘਰ ਪੱਟੇ ਨੇ, ਹੁਣ ਆਪਣਾ ਪੱਟਿਆ ਜਾਏਗਾ ਫੇਰ ਪਤਾ ਲੱਗੇਗਾ।
ਹਾਂ ਜੀ, ਹੁਣ ਆਪਣਾ ਪੱਟਿਆ ਜਾਂਦਾ, ਹੁਣ ਆਪੇ ਰੋ ਰਹੇ ਪਏ ਨੇ, ਲੇਕਿਨ ਜਿਹੜੇ ਸਵੇਰ ਸ਼ਾਮ ਲੋਕ ਉਰੇ ਦੇਖਦੇ ਹੀ ਆ ਜੀ ਅਸੀਂ, ਲੁੱਟਾਂ ਖੋਹਾਂ ਹੁੰਦੀਆਂ ਨੇ ਬਹੁਤ ਉਰੇ, ਨਸ਼ੇ ਵਾਲਿਆਂ ਦਾ ਬੁਰਾ ਹਾਲ ਹੁੰਦਾ ਹੈ।
ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਇਹ ਇਹ ਨਸ਼ੇ ਕਰਕੇ ਲੁੱਟਾਂ ਖੋਹ ਹੋ ਰਹੀਆਂ ਨੇ, ਮੋਬਾਈਲ ਚੋਰੀ ਹੋ ਰਿਹਾ।
ਲੁੱਟਾਂ ਖੋਹਾਂ ਹੋ ਰਹੀਆਂ ਨੇ।
ਮੇਰਾ ਪਰਸੋਂ ਸੱਤ ਹਜ਼ਾਰ ਰੁਪਇਆ ਖੋਹ ਲੈ ਗਏ ਇੱਥੋਂ ਸੂਏ ਤੋਂ, ਨਸ਼ੇੜੀ ਲੈ ਜਾ ਰਹੇ ਨੇ।
ਤਾਂ ਆਮ ਲੋਕਾਂ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ ਇਸ ਕਾਰਵਾਈ ਦੀ ਕਿ ਅਜਿਹੀ ਕਾਰਵਾਈ ਹੋਣੀ ਚਾਹੀਦੀ ਆ, ਸਖਤੀ ਦੇ ਨਾਲ ਹੋਣੀ ਚਾਹੀਦੀ ਹੈ, ਕਾਰਵਾਈ ਰੁਕਣੀ ਨਹੀਂ ਚਾਹੀਦੀ। ਲਗਾਤਾਰ ਇਸ ਕਾਰਵਾਈ ਨੂੰ ਇੰਪਲੀਮੈਂਟੇਸ਼ਨ ਕਰਨਾ ਚਾਹੀਦਾ ਤਾਂ ਜੋ ਅਜਿਹੇ ਲੋਕ ਜਿਹੜੇ ਲੋਕਾਂ ਵੱਲੋਂ ਨਸ਼ੇ ਦੀ ਦਲਦਲ ਜਿਹੜੀ ਹੈਗੀ ਆ ਤਿਆਰ ਕੀਤੀ ਗਈ ਸੀ, ਉਹਦੇ ਵਿੱਚ ਬਹੁਤ ਸਾਰੇ ਨੌਜਵਾਨ ਨਿਕਲ ਚੁੱਕੇ ਨੇ, ਉਹਨਾਂ ਤੇ ਸਖਤ ਕਾਰਵਾਈ ਉਹ ਕਰਕੇ ਉਹਨਾਂ ਦੇ ਜੋ ਅੱਜ ਘਰ ਢਾਉਣ ਵਾਲੀ ਕਾਰਵਾਈ ਹੈ, ਇਸ ਦੀ ਵੀ ਸ਼ਲਾਘਾ ਕੀਤੀ ਜਾ ਰਹੀ ਹੈ। ਆਮ ਤੌਰ ਤੇ ਹੁੰਦਾ ਹੈ ਕਿ ਜਦੋਂ ਕੋਈ ਪੁਲਿਸ ਪ੍ਰਸ਼ਾਸਨ ਕਾਰਵਾਈ ਕਰਨ ਜਾਂਦਾ ਤਾਂ ਉਹਦਾ ਵਿਰੋਧ ਹੁੰਦਾ, ਪਰ ਇੱਥੋਂ ਦੇ ਲੋਕਾਂ ਵੱਲੋਂ ਸ਼ਲਾਘਾ ਕੀਤੀ ਗਈ ਹੈ ਕਿ ਇਸ ਕਾਰਵਾਈ ਦੀ ਸ਼ਲਾਘਾ ਕਰਦੇ ਹਾਂ। ਕੈਮਰਾਮੈਨ ਅਮਪ੍ਰੀਤ ਦੇ ਨਾਲ ਰਮਨਦੀਪ, unmute ਟੀਵੀ, ਮੰਡੀ ਗੋਬਿੰਦਗੜ੍ਹ।